ਕੀ ਕੈਨੇਡਾ ‘ਸਟੱੱਡੀ ਵੀਜ਼ੇ’ ਤੇ ਗਏ ਬੱਚਿਆਂ ਨੂੰ ਬਾਹਰ ਸੜਕਾਂ ਤੇ ਟੈਂਟ ਲਗਾ ਕੇ ਰਹਿਣ ਲਈ ਹੋਣਾ ਪੈ ਰਿਹਾ ਮਜਬੂਰ? ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ? POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਬੜੇ ਗੰਭੀਰ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਆਪਾਂ ਬਹੁਤ ਵੱਡੇ ਵੱਡੇ ਸੁਪਨੇ ਸਜਾ ਕੇ, ਆਪਾਂ ਲੱਖਾਂ ਰੁਪਈਆ ਲਗਾ ਕੇ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਹਾਂ ਸਟੱਡੀ ਵੀਜ਼ਾ ਲਗਾ ਕੇ, ਤਾਂ ਕਿ ਕੁਝ ਸਮੇਂ ਬਾਅਦ ਇਹ ਉੱਥੋਂ ਦੇ PR ਹੋ ਜਾਣ ਔਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਸਵਰ ਜਾਏ। ਅੱਛੀ ਗੱਲ ਹੈ, ਮਾਂ-ਬਾਪ ਦੀ ਇਹੀ ਸੋਚ ਹੁੰਦੀ ਹੈ ਕਿ ਸਾਡੀ ਤਾਂ ਹੁਣ ਲੰਘ ਗਈ ਜਿਹੋ ਜਿਹੀ ਲੰਘਣੀ ਆ, ਲੇਕਿਨ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਸਿਕਿਉਰ ਹੋਣਾ ਚਾਹੀਦਾ ਹੈ ਔਰ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਮਾਂ-ਬਾਪ ਅਕਸਰ ਚਿੰਤਾ ਵਿੱਚ ਨਜ਼ਰ ਆਉਂਦੇ ਨੇ। ਹੁਣ ਪੰਜਾਬ ਦੇ ਨੌਜਵਾਨਾਂ ਦੀ ਆਪਾਂ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰ ਲੈਂਦੇ ਹਾਂ ਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੜਕੇ ਲੜਕੀਆਂ ਜਿਹੜੇ ਕਿ ਸਟੱਡੀ ਵੀਜ਼ੇ ਦੇ ਉੱਪਰ ਕੈਨੇਡਾ ਦੀ ਧਰਤੀ ਤੇ ਗਏ ਨੇ ਔਰ ਜਿਵੇਂ ਜਿਵੇਂ ਪੰਜਾਬ ਦੇ ਲੋਕ ਉਧਰ ਵਧੀ ਜਾਂਦੇ ਨੇ, ਉੱਥੇ ਦੀਆਂ ਸਰਕਾਰਾਂ ਕਾਨੂੰਨ ਸਖਤ ਕਰੀ ਜਾ ਰਹੀਆਂ ਨੇ। ਕੰਮਕਾਜ ਇੰਨੇ ਜ਼ਿਆਦਾ ਹਾਰਡ ਨੇ, ਸਖਤ ਨੇ ਕਿ ਬਹੁਤ ਸਾਰੇ ਬੱਚੇ ਤਾਂ ਹੱਟ ਹੁੰਦਾ ਉਹਨਾਂ ਦੇ ਅੰਦਰ ਕਿ ਨਹੀਂ, ਹੁਣ ਆ ਚੁੱਕੇ ਹਾਂ, ਮਾਂ-ਬਾਪ ਨੇ ਲੱਖਾਂ ਰੁਪਈਆ ਲਗਾ ਕੇ, ਲੋਕਾਂ ਕੋਲੋਂ ਗਹਿਣੇ ਜ਼ਮੀਨ ਰੱਖ ਕੇ, ਵਿਆਜੂ ਪੈਸਾ ਲੈ ਕੇ ਔਰ ਸਾਨੂੰ ਉਹਨਾਂ ਨੇ ਕੈਨੇਡਾ ਵਿਖੇ ਭੇਜ ਦਿੱਤਾ ਹੈ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਖਤਮ ਕਰ ਦਿੱਤੀ ਹੈ। ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਸੁਪਨਿਆਂ ਨੂੰ ਕਿਸ ਤਰ੍ਹਾਂ ਸਾਕਾਰ ਕਰਨਾ ਹੈ। ਲੇਕਿਨ ਸੁਪਨੇ ਸਾਕਾਰ ਹੋਣ ਕਿਸ ਤਰ੍ਹਾਂ? ਬੱਚਿਆਂ ਨੂੰ ਇੰਨੀ ਸਖਤ ਮਿਹਨਤ ਕਰਨੀ ਪੈ ਰਹੀ ਹੈ ਔਰ ਮਹਿੰਗਾਈ ਦਾ ਯੁੱਗ ਹੈ, ਕਿਉਂਕਿ ਡਾਲਰਾਂ ਦੀ ਕੀਮਤ ਪੰਜਾਬ ਦੇ ਵਿੱਚ ਆ ਕੇ ਵਧਦੀ ਹੈ। ਉੱਥੇ ਤਾਂ ਉਹੀ ਹਿਸਾਬ ਦੇ ਨਾਲ ਮਿਲਦੇ ਨੇ ਜਿਸ ਤਰ੍ਹਾਂ ਉਹਨਾਂ ਦਾ ਖਰਚਾ ਉੱਥੇ ਚੱਲਦਾ ਹੈ। ਲੇਕਿਨ ਬੱਚੇ ਜਿਹੜੇ ਨੇ ਉਹ 24-24 ਘੰਟੇ ਕੰਮ ਕਰਨ ਲਈ ਮਜਬੂਰ ਨੇ। ਜ਼ਿੰਦਗੀ ਇੱਕ ਮਸ਼ੀਨ ਦੀ ਤਰ੍ਹਾਂ ਬਣੀ ਹੋਈ ਹੈ। ਨਾ ਉਹਨਾਂ ਕੋਲ ਰੋਟੀ ਖਾਣ ਲਈ ਵਕਤ ਹੈ ਔਰ ਨਾ ਉਹਨਾਂ ਕੋਲ ਆਰਾਮ ਲਈ ਵਕਤ ਹੈ। ਇੰਨੇ ਜ਼ਿਆਦਾ ਉਹ ਫਰਸਟ੍ਰੇਟ ਹੋ ਚੁੱਕੇ ਨੇ ਔਰ ਬਹੁਤ ਸਾਰੇ ਜਿਹੜੇ ਇਸ ਫਰਸਟ੍ਰੇਸ਼ਨ ਨੂੰ ਨਹੀਂ ਸਹਿਣ ਕਰ ਸਕਦੇ, ਉਹ ਵਾਪਸ ਵੀ ਆਏ ਨੇ। ਲੇਕਿਨ ਜਿਹੜੇ ਬੱਚੇ ਇਸ ਫਰਸਟ੍ਰੇਸ਼ਨ ਨੂੰ ਆਪਣੇ ਉੱਪਰ ਹੰਢਾ ਰਹੇ ਨੇ, ਉਹ ਅਜੇ ਵੀ ਉੱਥੇ ਨੇ। ਬੱਚਿਆਂ ਦਾ ਇੱਥੋਂ ਤੱਕ ਸੁਣਿਆ ਜਾ ਰਿਹਾ ਹੈ, ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿ ਬੱਚਿਆਂ ਨੂੰ ਬਾਹਰ ਟੈਂਟ ਲਗਾ ਕੇ ਸੜਕਾਂ ਦੇ ਕਿਨਾਰੇ ਤੇ ਸੌਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂਕਿ ਕਮਰਿਆਂ ਦਾ ਕਿਰਾਇਆ ਕੱਢਣਾ ਉਹਨਾਂ ਵਾਸਤੇ ਬਹੁਤ ਵੱਡੀ ਚੁਣੌਤੀ ਹੈ। ਜਿਹੜੇ ਤਾਂ ਬੱਚੇ ਮਿਹਨਤ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਜਿਹੜੇ ਬੱਚੇ ਮਿਹਨਤ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਹਰ ਹਨੇਰੇ ਤੋਂ ਬਾਅਦ ਰੌਸ਼ਨੀ ਜ਼ਰੂਰ ਆਉਂਦੀ ਹੈ ਔਰ ਜਦੋਂ ਰੌਸ਼ਨੀ ਆਏਗੀ, ਉਦੋਂ ਜ਼ਿੰਦਗੀ ਦੇ ਵਿੱਚ ਜਿਉਣ ਦਾ ਮਜ਼ਾ ਆਏਗਾ। ਸੋ ਇਸ ਕਰਕੇ ਕਿਤੇ ਨਾ ਕਿਤੇ ਬਹੁਤ ਸਾਰੀਆਂ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਬੱਚੇ ਓਵਰ ਬ੍ਰਿਜ ਦੇ ਨੀਚੇ ਸੁੱਤੇ ਪਏ ਨੇ ਔਰ ਗੱਡੀਆਂ ਕੋਲੋਂ ਦੀ ਲੰਘ ਰਹੀਆਂ ਨੇ, ਪਿੱਛੇ ਬੜੀਆਂ ਬੜੀਆਂ ਬਿਲਡਿੰਗਸ ਨਜ਼ਰ ਆ ਰਹੀਆਂ ਨੇ। ਮਤਲਬ ਉਹਨਾਂ ਫੋਟੋਆਂ ਦੀ ਕਿੰਨੀ ਕੁ ਸੱਚਾਈ ਹੈ, ਇਹ ਉਹ ਲੋਕ ਜਾਣਦੇ ਨੇ। ਮੈਂ ਤਾਂ ਹੀ ਇਸ ਕਰਕੇ ਲਿਖਿਆ ਕਿੰਨਾ ਕੁ ਸੱਚ ਹੈ। ਲੇਕਿਨ ਬਹੁਤ ਸਾਰੇ ਬੱਚੇ ਜਿਹੜੇ ਆਉਂਦੇ ਨੇ ਉੱਥੋਂ ਔਰ ਮਹੀਨੇ ਦੀ ਛੁੱਟੀ ਆ ਗਏ, ਕੋਈ 2 ਮਹੀਨੇ ਦੀ ਆ ਗਿਆ, ਕੋਈ 20 ਦਿਨ ਵਾਸਤੇ ਆ ਗਿਆ, ਕੋਈ 15 ਦਿਨ ਵਾਸਤੇ ਆ ਗਿਆ। ਜਦੋਂ ਉਹਨਾਂ ਦੇ ਕੋਲ ਬੈਠ ਕੇ ਗੱਲਬਾਤ ਕਰਨ ਦਾ ਮੌਕਾ ਮਿਲਦਾ ਤਾਂ ਇਹ ਸਵਾਲ ਅਸੀਂ ਉਹਨਾਂ ਤੋਂ ਵੀ ਪੁੱਛਦੇ ਹਾਂ ਤੇ ਉਹ ਮਤਲਬ ਜ਼ਿਆਦਾ ਕਰਕੇ ਇਸ ਨੂੰ ਇਗਨੋਰ ਹੀ ਕਰ ਦਿੰਦੇ ਆ ਕਿ ਦੇਖੋ, ਕੰਮ ਕਰਨਾ ਹੋਵੇ ਤਾਂ ਕੰਮ ਦੀ ਉੱਥੇ ਕਮੀ ਨਹੀਂ ਹੈ, ਬਸ਼ਰਤ ਹੈ ਕਿ ਤੁਸੀਂ ਉਸ ਕੰਮ ਦੇ ਪ੍ਰਤੀ ਕਿੰਨੇ ਕੁ ਵਫਾਦਾਰ ਹੋ। ਬਾਕੀ ਰਹੀ ਉੱਥੇ ਦੇ ਰਿਹਾਇਸ਼ ਦੀ ਗੱਲ, ਵੀ ਕੋਈ ਵੀ ਕਮਰਾ ਕਿਰਾਏ ਤੇ ਦੇਵੇਗਾ, ਬੇਸ਼ੱਕ ਆਪਣੇ ਪੰਜਾਬ ਦੇ ਵਿੱਚ ਹੈ, ਉਹ ਕਿਰਾਇਆ ਤਾਂ ਲਏਗਾ ਹੀ ਲਏਗਾ। ਕਿਰਾਏ ਤੋਂ ਬਿਨਾਂ ਤਾਂ ਮਤਲਬ ਕਦੇ ਕਨਸੀਵ ਹੀ ਨਹੀਂ ਕੀਤਾ ਜਾ ਸਕਦਾ ਕਿ ਸਾਨੂੰ ਕੋਈ ਐਂਟਰ ਕਰਨ ਦੇ ਦੇਗਾ। ਸੋ ਉੱਥੇ ਵੀ ਕਿਰਾਇਆ ਜਿਹੜਾ ਹੈ ਉਹ ਡਾਲਰਾਂ ਦੇ ਹਿਸਾਬ ਨਾਲ ਦੇਣਾ ਪੈਂਦਾ ਹੈ ਔਰ ਜਿਹੜੀ ਸੈਲਰੀ ਹੈ ਉਹ ਵੀ ਉਹਨਾਂ ਨੂੰ ਡਾਲਰਾਂ ਦੇ ਹਿਸਾਬ ਨਾਲ ਹੀ ਮਿਲਦੀ ਹੈ। ਜਦੋਂ ਉਹਨਾਂ ਦੇ ਖਰਚੇ ਪੂਰੇ ਨਹੀਂ ਹੁੰਦੇ ਤਾਂ ਪਰੇਸ਼ਾਨ ਹੋ ਕੇ ਦੋ ਚਾਰ ਲੜਕੇ ਸਲਾਹ ਮਸ਼ਵਰਾ ਕਰਦੇ ਨੇ, ਇੱਕ ਟੈਂਟ ਲੈਂਦੇ ਨੇ, ਉਹ ਵਿਚਾਰੇ ਸੜਕ ਦੇ ਉੱਪਰ ਲਗਾ ਕੇ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਔਰ ਬਹੁਤ ਖਤਰਨਾਕ ਹੈ ਇਹ, ਬਹੁਤ ਖਤਰਨਾਕ ਹੈ। ਪਤਾ ਵੀ ਹੈ ਕਿ ਅਸੀਂ ਇੱਕ ਬਹੁਤ ਵੱਡਾ ਖਤਰਾ ਜਿਹੜਾ ਹੈ ਉਹ ਚੁੱਕ ਰਹੇ ਹਾਂ, ਲੇਕਿਨ ਕੀਤਾ ਕੀ ਜਾਵੇ, ਕੀਤਾ ਕੀ ਜਾਵੇ? ਮਾਂ-ਬਾਪ ਨੇ ਲੱਖਾਂ ਰੁਪਈਆ ਲਾ ਕੇ ਭੇਜ ਦਿੱਤਾ ਹੈ। ਹੁਣ ਜਦੋਂ ਹੱਥ ਲਟਕਾਉਂਦੇ ਆਪਾਂ ਘਰ ਵਾਪਸ ਆਵਾਂਗੇ ਤਾਂ ਮਾਂ-ਬਾਪ ਕੀ ਸੋਚ ਸਕਦੇ ਨੇ? ਉਹ ਨਜ਼ਰ ਆਉਣਗੇ, ਪਰ ਜਿਉਂਦੇ ਜੀ ਲਾਸ਼ ਦੀ ਤਰ੍ਹਾਂ ਨਜ਼ਰ ਆਉਣਗੇ। ਤੇ ਬੱਚੇ ਵੀ, ਜਿਨ੍ਹਾਂ ਦੇ ਦਿਲ ਦੇ ਵਿੱਚ ਮਾਂ-ਬਾਪ ਦੇ ਪ੍ਰਤੀ ਦਰਦ ਹੈ ਕਿ ਇਹਨਾਂ ਨੇ ਸਾਨੂੰ ਕਿਸ ਤਰ੍ਹਾਂ ਬਾਹਰ ਭੇਜਿਆ ਹੈ, ਉਹ ਵੀ ਆਪਣੇ ਮਾਤਾ-ਪਿਤਾ ਦੇ ਨਾਲ ਅੱਖ ਤੱਕ ਨਹੀਂ ਮਿਲਾ ਸਕਣਗੇ, ਅੱਖ ਤੱਕ ਨਹੀਂ ਮਿਲਾਉਣਗੇ ਉਹ। ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅਜਿਹੇ ਮੋੜ ਆਉਂਦੇ ਨੇ ਜਿੱਥੇ ਇਨਸਾਨ ਕਨਫਿਊਜ਼ ਹੋ ਜਾਂਦਾ ਹੈ, ਕਨਫਿਊਜ਼ ਹੋ ਜਾਂਦਾ ਕਿ ਹੁਣ ਮੈਂ ਕਰਾਂ ਤੇ ਕੀ ਨਾ ਕਰਾਂ। ਜੇ ਉਸ ਵਕਤ ਆਪਾਂ ਸਹੀ ਡਿਸੀਜਨ ਲੈ ਲਿਆ ਤਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸ਼ਕਲ ਜਿਹੜੀ ਹੈ ਉਹ ਆੜੇ ਨਹੀਂ ਆਉਂਦੀ। ਸੋ ਕੈਨੇਡਾ ਗਏ ਬੱਚਿਆਂ ਨੂੰ ਇਸ ਐਪੀਸੋਡ ਦੇ ਜ਼ਰੀਏ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਬਾਈ, ਹੁਣ ਤੁਸੀਂ ਇੱਥੋਂ ਲੱਖਾਂ ਰੁਪਈਆ ਲਾ ਕੇ ਜਾ ਚੁੱਕੇ ਹੋ, ਇੱਥੇ ਦੇ ਕਾਨੂੰਨ ਦੀ ਪਾਲਣਾ ਕਰੋ, ਰਿਸਪੈਕਟ ਕਰੋ, ਇੱਜ਼ਤ ਕਰੋ। ਔਰ ਜੇ ਸਖਤ ਕਾਨੂੰਨ ਬਣਿਆ ਤੇ ਆਖਰ ਜ਼ਿੰਮੇਵਾਰ ਉਹਦਾ ਕੌਣ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ ਕੌਣ ਜ਼ਿੰਮੇਵਾਰ ਹੈ ਔਰ ਕਿਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਔਰ ਕਿਹਨਾਂ ਨੂੰ ਭੁਗਤਣੀਆਂ ਪੈ ਰਹੀਆਂ ਨੇ। ਸੋ ਇਸ ਕਰਕੇ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫੋਟੋਜ਼ ਜਿਹੜੀਆਂ ਵਾਇਰਲ ਹੁੰਦੀਆਂ ਨੇ ਕਿ ਕੈਨੇਡਾ ਗਏ ਬੱਚੇ ਜਿਹੜੇ ਨੇ, ਉਹਨਾਂ ਨੂੰ ਟੈਂਟ ਲਗਾ ਕੇ ਸੜਕਾਂ ਦੇ ਕਿਨਾਰੇ, ਪਾਰਕਾਂ ਦੇ ਵਿੱਚ ਮਤਲਬ ਸੌਣ ਲਈ ਮਜਬੂਰ ਹੋਣਾ ਪੈ ਰਿਹਾ। ਔਰ ਮੈਂ ਤਾਂ ਹੀ ਇਹ ਲਾਈਨ ਲਿਖੀ ਹੈ ਵੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਜੇਕਰ ਤੁਸੀਂ ਇਸ ਦੇ ਪ੍ਰਤੀ ਕੁਝ ਜਾਣਦੇ ਹੋ ਤੇ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਲਿਖ ਦੇਣਾ ਕਿ ਹਾਂ, ਇਹ ਗੱਲ ਸਹੀ ਹੈ ਜਾਂ ਇਹ ਗੱਲ ਗਲਤ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।